ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ ਛੇਵੀਂ। ਗੁਰੂ ਜੀ ਕਲਗੀਧਰ ਸ੍ਰੀ ਦਸਵੇਂ ਪਾਤਸ਼ਾਹ ਜੀ ਨੇ ਦੀਵਾਨ ਲਗਾਇਆ ਔਰ ਹੁਕਮ ਦਿੱਤਾ, ਨੜੀ ਮਾਰ, ਕੁੜੀ ਮਾਰ, ਮੀਣੇ ਧੀਰ ਮੱਲੀਏ ਤੁਰਕ ਨਾਲ ਵਰਤਣਾ ਨਹੀਂ, ਉਹਨਾਂ ਨੂੰ ਦਾਨ ਦੇਵਣਾ ਨਹੀਂ। ਸਿੱਖਾਂ ਪੁੱਛਿਆ, ਹੇ ਸੱਚੇ ਪਾਤਸ਼ਾਹ ਜੀ, ਇਹਨਾਂ ਨੂੰ ਦਾਨ ਨਾ ਦੇਣ, ਦਾਨ ਦਾ ਕੀ ਪਾਪ ਹੈ ਅਰ ਇਹਨਾਂ ਨਾਲ ਬੈਠਣ ਦਾ ਕੀ ਪਾਪ ਹੈ? ਜੋ ਅੰਮ੍ਰਿਤ ਨਾ ਛਕੇ ਉਸ ਦਾ ਨਾਮ ਮੀਣੇ ਹੈ, ਮਸੰਦ ਹੈ, ਧੀਰ ਮੱਲੀਏ ਹੈ। ਅਰ ਮੀਣਾ ਉਹ ਹੈ ਜੋ ਦਿਲ ਵਿਖੇ ਦਗਾ ਰੱਖੇ, ਮਸੰਦ ਉਹ ਹੈ ਜੋ ਗੁਰਾਂ ਦੇ ਪਦਾਰਥ ਚੁਰਾ ਕੇ ਖਾਂਦੇ ਹੋਣ, ਧੀਰ ਮੱਲੀਏ ਉਹ ਹੈ ਜੋ ਚਰਨਾਂ ਦਾ ਅੰਮ੍ਰਿਤ ਛਕਾਉਂਦੇ ਹੋਣ ਅਰ ਸਿੰਘ ਕਹਾਵਦੇ ਹੈ। ਅਰ ਤਮਾਕੂ ਪੀਣ ਵਾਲੇ ਦੇ ਹੱਥੋਂ ਪਾਣੀ ਪੀਣਾ ਸ਼ਰਾਬ ਜੈਸਾ ਹੈ। ਸ਼ਬਦ ਪਤ ਵਿਣ ਪੂਜਾ ਸਤ ਵਿਣ ਸੰਜਮ, ਜਤ ਵਿਣ ਕਾਹੇ ਜਨੇਊ। ਨਾਵਿਓ ਧੋਵੋ ਤਿਲਕ ਚੜਾਵਿਓ, ਸੱਚ ਵਿਣ ਸੋਚ ਨ ਹੋਈ। ਅਰ ਇਹਨਾਂ ਦੀ ਬੁੱਧ ਮਲੇਛ ਰੂਪ ਹੁੰਦੀ ਹੈ, ਇਸ ਵਾਸਤੇ ਇਸ ਕੋਲ ਗਿਲਾਨੀ ਨਹੀਂ ਪਾਸਦੀ। ਤਮਾਕੂ ਪੀਣੇ ਵਾਲਾ ਸਰਬ ਦੀ ਚੁਗਲ ਹੋਵਦਾ ਹੈ। ਇਸ ਦੇ ਹੱਥੋਂ ਅੰਨ ਖਾਣਾ, ਪਾਣੀ ਪੀਣਾ ਧਰਮ ਨਹੀਂ, ਤੁਰਕ ਜੈਸਾ ਸਮਝੋ। ਇਸ ਨੂੰ ਦਾਨ ਦੇਣਾ ਨਹਾਇਤ ਪਾਪ ਹੈ। ਜੋ ਸਿੰਘ ਹੋ ਕੇ ਇਹਨਾਂ ਨੂੰ ਦੇਵੇਗਾ, ਉਹ 100 ਜਨਮ ਹਰੀਜਨ ਦਾ ਪਾਵੇਗਾ, ਫਿਰ ਸੂਰ ਦਾ ਜਨਮ ਪਾ ਕੇ ਉਹ ਦਾਨ ਖਾਣਾ ਪਵੇਗਾ। ਸੱਤ ਕਰ ਮੰਨੋ, ਕੁਕਰਮੀ ਕੋ ਦਾਨ ਦੇਣੇ ਸੇ ਦੇਹ ਕੋ ਰੋਗ ਲੱਗ ਜਾਂਦਾ ਹੈ। ਨੜੀ ਮਾਰ, ਕੁੜੀ ਮਾਰ ਕੁਕਰਮੀ ਹਨ। ਕਾਂ, ਕੁੱਤੇ, ਕੁੱਕੜ, ਖੋਤੇ ਦੀ ਸੀਲ ਔਰ ਆਦਤ ਪੰਜਾਂ ਦੀ ਇੱਕੋ ਜਿਹੀ ਹੈ। ਦੋਹਰਾ, ਨੜੀ ਕੁੜੀ ਮਾਰਨ ਸਦਾ, ਉਲਟੀ ਇਨਕੀ ਰੀਤ, ਕੁੱਕੜ ਕੁੱਤੇ ਕਾਂਗ ਜਿਉ, ਸਦਾ ਸੁਪਨੇ ਪ੍ਰੀਤ। ਚੌਪਈ। ਚੋਰ ਚੁਗਲ ਨਿੰਦਕ ਜੁਆਰੀ, ਠੱਗ ਕਾਮੀ ਭੋਗੈ ਪਰਹਾਰੀ, ਗੁਰ ਬੇਮੁਖ ਕਰੇ ਮੁਖਕਾਰੀ, ਤਿੰਨਾਂ ਦੇ ਭਾ ਪਈ ਸਦਾ ਖੁਆਰੀ। ਜਿਉਂਦੇ ਤਾਂ ਹਨ ਪਰ ਮੋਇਆਂ ਤੋਂ ਤੰਗ ਹਨ। ਮੋਨੇ ਨੜੀ ਕੁੜੀ ਮਾਰ ਕੋ ਦਾਨ ਦੇਵਨੇ ਸੇ ਉਸ ਦਾਨ ਕਾ ਦਾਵਾ ਚੁੱਲ੍ਹੀ ਪਾਵਣ ਸੇ ਫਿਰ ਦਾਵਾ ਨਹੀਂ ਰਹਿੰਦਾ। ਅਰਦਾਸ ਕਰਕੇ ਦੇਣਾ ਦਾਨ ਪੁੰਨ ਫਲੇਗਾ। ਹਿੰਦੂ ਅਥਵਾ ਸਿੰਘ ਦੇ ਘਰ ਸਿੱਖਣੀ ਨਸਵਾਰ ਤਮਾਕੂ ਦੀ ਲਵੇਗੀ, ਉਸ ਦੀ ਕੁੱਲ ਮਾਰੀ ਜਾਵੇਗੀ। ਸਿੰਘਾਂ ਸਾਧਾਂ ਕੋ ਦੇਵਣਾ ਸੁਫਲ ਹੈ, ਪਰ ਸਿੰਘ ਜਾਂ ਸਾਧ ਸੁਪਾਤਰ ਬੇਗਮ ਭਜਨਵਾਨ ਹੋਵੇ, ਗਊ ਮਣਸ ਦਿੰਦੇ ਹਨ। ਨੜੀ ਮਾਰ ਕੋ ਉਸ ਦਾ ਦਰਸ਼ਨ ਹੁੰਦਾ ਹੈ।
ਹੱਥ ਨਹੀਂ ਆਉਂਦੀ, ਨਾ ਕੁਛ ਸਹਾਇਤਾ ਦਿੰਦੀ ਹੈ। ਬੈਤਰਨੀ ਨਦੀ ਤੇ ਕਹਿਣਗੇ, ਤੁਹਾਡਾ ਸੂਰਜ ਸਾਖੀ ਹੈ, ਹੁਣ ਮਣਸੀ ਕਾ ਦਾਅਵਾ ਕਰਦੇ ਹੋ, ਹੁਣ ਅਸੀਂ ਮੁੱਲ ਗਊ ਦੇਵਾਂਗੇ। ਸਿੰਘ ਸਾਧੂ ਅਰਦਾਸ ਕਰਕੇ ਗਊਆਂ ਜਾਂ ਹੋਰ ਪੁੰਨ ਕੀਤਾ ਹੋਇਆ ਅੱਗੋਂ ਲੈ ਮਿਲਣਗੇ। ਬੜੇ ਹਿੱਤ ਨਾਲ ਗਊ ਪਾਰ ਲੰਘਾਵੇਗੀ, ਦੁੱਧ ਪੀਣ ਕੋ ਮਿਲੇਗਾ। ਸਿੰਘ ਜਾਂ ਸਾਧੂ ਕੋ ਦਾਨ ਦਿੱਤਾ 1000 ਗੁਣਾ ਸਹੰਸਰ ਮਣ ਹੋ ਮਿਲੇਗਾ। ਸਿੰਘ ਕੱਛ ਕੇਸ ਕੰਘੇ ਕੜੇ ਕਿਰਪਾਨ ਦੇ ਰਹਿਤ ਸੰਯੁਕਤ ਭਜਨ ਬਾਣੀ ਕਾ ਪ੍ਰੇਮੀ ਹੋ। 1000 ਬ੍ਰਾਹਮਣ ਸੇ ਅੱਛਾ ਮੇਰਾ ਰੂਪ ਹੈ। ਕੱਛ ਕੇਸ ਸੋਭਨੀਕ ਹੈ, ਬਿਨਾ ਕੱਛ ਥੀ ਸਿੰਘ ਤੁਰਕ ਜੈਸਾ ਹੈ। ਸਿੰਘੋ ਪਿਆਰਿਓ, ਤੁਸੀਂ ਬਿਨਾਂ ਕੱਛ ਦੇ ਤੁਰਕ ਕਹਾਉਂਦੇ ਹੋ। ਸਾਧੂ ਬਿਨਾਂ ਭੇਖ ਦੇ ਚੋਰ ਸਮਝੀਦਾ ਹੈ। ਬੋਲਿਓ ਭਾਈ ਜੀ ਵਾਹਿਗੁਰੂ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।